दसम पिता श्री गुरु गोबिंद जी दे छोटे बाबा जोरावर सिंह बाबा अते माता गुजरी शहादत नही मेल दूसरा दिन है जिस पंजाब दे मान अपनी पत्नी गुरप्रीत कौर समेत गुरुद्वारा श्री फते गई पहुंचे अते महान शहीद नु नमन किया मौके ओ की सू इस महान शहादत तो सीध ले चे समाज की सरजना करनी चाहती है ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇਹ ਸੁਭਾਗਾ ਸਮਾਂ ਮਿਲਿਆ ਹੈ ਕਿ ਉਹ ਪੰਜਾਬ ਦੀ ਸੇਵਾ ਕਰ ਸਕਣ ਉੱਥੇ ਹੀ ਉਹਨਾਂ ਨੇ ਕਿਹਾ ਕਿ ਜਦੋਂ ਉਹ ਐਮਪੀ ਸੀਤਾ ਪਹਿਲੀ ਵਾਰ ਉਹਨਾਵਲੋ ਪਾਰਲੀਮੈਂਟ ਵਿੱਚ ਸ਼ਰਧਾਂਜਲੀ ਦਵਾਈ ਗਈ ਸੀ ਅੱਜ ਫਿਰ ਫਤਿਹਗੜ੍ਹ ਸਾਹਿਬ ਵਿਖੇ ਇੱਕ ਲਾਸਾਨੀ ਕੁਰਬਾਨੀ ਜਿਹਦੀ ਦੁਨੀਆ ਦੇ ਵਿੱਚ ਕਿਤੇ ਮਿਸਾਲ ਨਹੀਂ ਮਿਲਦੀ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹੀਦੀ ਕਿਸ ਸਹੀਏ ਦੇ ਕੇ ਦਿਵਾਰਾਂ ਚਿਣਵਾਇਆ ਗਿਆ ਜਦੋਂ ਦਿਵਾਰ ਕੰਧ ਗੋਡਿਆਂ ਤੱਕ ਆਈ ਗਈ ਤਾਂ ਇੱਟਾਂ ਛੱਲਣ ਦੀ ਬਜਾਏ ਗੋਡੇ ਛੱਲੇ ਗਏ ਜਿਹਨੂੰ ਸੁਣ ਕੇ ਅੱਜ ਵੀ ਜਿਹੜਿਆ ਜੋਸ਼ ਵੀ ਭਰਦਾ ਤੇ ਰੌਂਗ ਤੇ ਵੀ ਖੜੇ ਹੋ ਜਾਂਦੇ ਆ ਪਰ ਉਹਨਾਂ 7 ਤੇ 9 ਸਾਲ ਦੇ ਸਾਹਿਬ ਜਦਿਆਂ ਨੇ ਧਰਮ ਨਹੀਂ ਹਾਰਿਆ ਆਪਣੇ ਪਿਤਾ ਜੀ ਦੇ ਬਚਨਾਂ ਨੂੰ ਨਿਭਾਇਆ ਸੋ ਪੂਰੀ ਦੁਨੀਆ ਦੇ ਵਿੱਚ ਅੱਜ ਨਤਮਸਤਕ ਹੋ ਰਹੇ ਆ ਜਿੱਥੇ ਵੀ ਲੋਕ ਹੈਗੇ ਆ ਸੋ ਮੈਂ ਵੀ ਆਪਣੇ ਪਰਿਵਾਰ ਸਮੇਤ ਮੱਥਾ ਟੇਕਣ ਆਇਆ ਔਰ ਪ੍ਰਮਾਤਮਾਗੇ ਹੀ ਅਰਦਾਸ ਕੀਤੀ ਹੈ ਸਾਨੂੰ ਬਲ ਬਖਸ਼ੇ ਸਮੱਤ ਬਖਸ਼ੇ ਅਸੀਂ ਤਾਂ ਭੁੱਲਣ ਹਾਰ ਆ ਜੋ ਸੇਵਾ ਦਾ ਮੌਕਾ ਸਮਾਜ ਦੇ ਵਿੱਚ ਮਿਲਿਆ ਉਹਨੂੰ ਤੰਦੇ ਹੀ ਨਾਲ ਨਿਭਾ ਸਕੀਏ ਅਸੀਂ ਤਾਂ ਉਹਨਾਂ ਸ਼ਹੀਦਾਂ ਦੇ ਪੈਰਾਂ ਦੀ ਧੂੜ ਦਾ ਇੱਕ ਤਣਕਾ ਵੀ ਹੈ ਨਹੀਂ ਜਰ ਜੇ ਕਿਤੇ ਥੋੜਾ ਬਹੁਤ ਸਮਾਜ ਦੀ ਸੇਵਾ ਦਾ ਮੌਕਾ ਮਿਲਿਆ ਤਾਂ ਉਹਨੂੰ ਅਸੀਂ ਨਿਭਾ ਸਕੀਏ ਲੋਕਾਂ ਦੇ ਜੀਵਨ ਪੱਧਰ 'ਚ ਕੋਈ ਜੇ ਬਦਲਾਅ ਆ ਸਕਦਾ ਸਾਡੇ ਕਰਕੇ ਤਾਂ ਮੇਰੇ ਖਿਆਲ 'ਚ ਇਤੋਂ ਵੱਡਾ ਸਾਡੇ ਲਈ ਕੋਈ ਪੁੰਨ ਨਹੀਂ ਹੋਗਾ ਸੋ ਅੱਜ ਜਿੰਨੀ ਵੀ ਸੰਗਤ ਜਿਹੜੀ ਹੈ 26 27 28 ਨੂੰ ਇਹ ਸਭਾ ਹੁੰਦੀ ਹੈ ਬਹੁਤ ਦੁਨੀਆ ਇੱਥੇ ਆਉਂਦੀ ਹੈ ਪੂਰੇ ਪੰਜਾਬ ਤੋਂ ਤੇ ਪੂਰੀ ਦੁਨੀਆ ਦੇ ਵਿੱਚ ਲੰਗਰ ਲੱਗ ਲੱਗਦੇ ਨੇ ਸੋ ਜਿੱਥੇ-ਜਿੱਥੇ ਵੀ ਲੋਕ ਇਸ ਵਕਤ ਸੁਣ ਰਹੇ ਨੇ ਦੇਖ ਰਹੇ ਨੇ ਵਾਣੀ ਸਰਬਨ ਕਰ ਰਹੇ ਨੇ ਉਹਨਾਂ ਸਾਰਿਆਂ ਨੂੰ ਮੈਂ ਇਹ ਸ਼ਹਾਦਤ ਤੇ ਨਮਨ ਕਰਨ ਨੂੰ ਕਹਣਾ ਤੇ ਆਪਾਂ ਨਮਨ ਕਰੀਏ ਤੇ ਉਹਨਾਂ ਨੂੰ ਯਾਦ ਕਰੀਏ ਇਹ ਹਿਸਟਰੀ ਦੇ ਵਿੱਚ ਇਹ ਬਹੁਤ ਵੱਡੀ ਕੁਰਬਾਨੀ ਹੈ ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੱਲੀ ਸਾਡੀਆਂ ਪੀੜ੍ਹੀਆਂ ਨੂੰ ਨਹੀਂ ਪੂਰੀ ਦੁਨੀਆ 'ਚ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ 27 ਦਸੰਬਰ 2018 ਨੂੰ ਅੱਜ ਦੇ ਦਿਨ ਪਾਰਲੀਮੈਂਟ ਦੇ ਵਿੱਚ ਮੈਂ ਜਦੋਂ ਮੈਂ ਐਮਪੀ ਸੀ ਮੈਂ ਇਹ ਪਹਿਲੀ ਵਾਰ ਉੱਥੇ ਸ਼ਰਧਾਂਜਲੀ ਕਰਵਾਉਣ ਦਾ ਮੈਨੂੰ ਸੁਭਾਗ ਪ੍ਰਾਪਤ ਹੋਇਆ ਸੀ ਕਿ ਇਸ ਤੋਂ ਪਹਿਲਾਂ ਨਹੀਂ ਹੋਇਆ ਸੋ ਉਹਦੇ ਨਾਲ ਕੀ ਹੈ ਕਿ ਸਾਰੀ ਦੁਨੀਆ ਦੇ ਵਿੱਚ ਇਹ ਗੱਲ ਜਾਂਦੀ ਹੈ ਕਿ ਸਾਡੇ ਕੋਲੇ 5 ਤੋਂ 5 ਸਾਲ ਤੋਂ ਲੈ ਕੇ ਛੋਟੇ-ਛੋਟੇ ਬੱਚੇ ਜਿਨ੍ਹਾਂ ਦੇ ਟੁਕੜੇ ਕਰਾ ਕੇ ਝੋਲੀਆਂ 'ਚ ਪਾਏ ਉਹਨਾਂ ਤੋਂ ਲੈ ਕੇ ਸਾਡੇ ਕੋਲੇ ਏਡੇ-ਏਡੇ ਸ਼ਹੀਦ ਨੇ ਸਾਡੀ ਕੌਮ ਕੋਲੇ ਜੇ ਆਪਣੇ ਵਿਰਸੇ ਨੂੰ ਯਾਦ ਰੱਖੀਏ ਤਾਂ ਜਿਹੜੀਆਂ ਕੌਮਾਂ ਆਪਣਾ ਵਿਰਸਾ ਭੁੱਲ ਜਾਂਦੀਆਂ ਨੇ ਉਹ ਕੌਮਾਂ ਰੁੱਟ ਜਾਂਦੀਆਂ ਨੇ ਸੋ ਸਾਨੂੰ ਆਪਣਾ ਵਿਰਸਾ ਯਾਦ ਰੱਖਣਾ ਚਾਹੀਦਾ ਠੀਕ ਹੈ